ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭੂਤਨੀ, ਜ਼ਿਲ੍ਹਾ ਬਰਨਾਲਾ, ਤੇ ਬਾਈ ਕੋਲ ਝੋਟੀ ਆ, ਦੇਖ ਸਕਦੇ ਹੋ ਤੁਸੀਂ। ਥੋੜਾ ਥੋੜਾ ਦੁੱਧ ਲਾਈ ਜਾਂਦੀ ਹਾਲੇ, ਠੀਕ ਹੈ ਜੀ। ਮੈਂ ਸ਼ੁਰੂ ਕੀਤੀ ਹੈ ਦੁੱਧ ਲਾਉਣਾ ਤੇ ਪੰਜ ਸੱਤ ਦਿਨ ਬਾਈ ਕਹਿੰਦੇ ਲੈਣਗੇ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਰਾਜਵੀਰ ਸਿੰਘ ਹੈ ਜੀ।
ਪਿੰਡ?
ਪਿੰਡ ਭੂਤਨਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕਿੰਨੇ ਕੁ ਟਾਈਮ ਰਹਿ ਗਏ ਝੋਟੀ ਦੇ ਵੀਰੇ?
ਚਾਰ ਕੁ ਦਿਨ ਲੈ ਜੀ, ਚਾਰ ਪੰਜ ਦਿਨ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ, ਤੇ ਖੋਲ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ ਝੋਟੀ ਬਾਈ ਦੀ, ਪਹਿਲੇ ਸੂਏ ਸੂਣਾ ਝੋਟੀ ਨੂੰ। ਬਾਈ ਕਹਿੰਦਾ ਪੰਜ ਚਾਰ ਪੰਜ ਦਿਨ ਲੱਗੂ, ਠੀਕ ਹੈ ਜੀ। ਥੋੜਾ ਥੋੜਾ ਦੁੱਧ ਜਿਹਾ ਲਾ ਰਹੀ ਆ। ਲਿਆ ਭਰਾ, ਦੇਖ ਸਕਦੇ ਹੋ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਰੇਟ ਦੀ ਗੱਲਬਾਤ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੀ ਕੀ ਰੇਟ ਹੈ ਜੀ ਇਹਦਾ?
ਪਚਾਸੀ ਹਜ਼ਾਰ ਹੈ ਜੀ ਰੇਟ ਇਹਦਾ।
ਮਾਨਤਾਨ ਹੋਈ ਬਾਈ?
ਹਾਂਜੀ, ਮਾਨਤਾਨ ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ। ਬਾਈ ਦੇਖ ਸਕਦੇ ਹੋ। ਬਾਈ ਜੀ, ਜੇ ਕਿਸੇ ਨੇ ਐਡ ਕਰਾਉਣੀ ਹੈ, ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.